ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਪਿੰਡ ਠੀਂਡਾ ਦੀ ਸੰਗਤ, ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੀਆਂ ਸ਼ਖਸੀਅਤਾਂ, ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਮਿਸ਼ਨਰੀ ਆਗੂ, ਮਿਸ਼ਨਰੀ ਗਾਇਕ, ਮੇਰੀਆਂ ਮਾਤਾਵਾਂ, ਭੈਣਾਂ, ਛੋਟੇ ਬੱਚੇ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਆਖਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਵਿਦਵਾਨ ਬੁਲਾਰਿਆਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਕ੍ਰਾਂਤੀਕਾਰੀ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਤੁਸੀਂ ਕਾਫੀ ਲੰਬੇ ਸਮੇਂ ਤੋਂ ਵਿਚਾਰਾਂ ਸੁਣ ਰਹੇ ਹੋ, ਕਿਉਂਕਿ ਵਿਗਿਆਨ ਕਹਿੰਦਾ ਹੈ ਕਿ ਸੁਣਨ ਦੀ ਵੀ ਕੋਈ ਕਪੈਸਿਟੀ ਹੁੰਦੀ ਹੈ। ਜਦੋਂ ਹੱਦ ਤੋਂ ਜ਼ਿਆਦਾ ਅਸੀਂ ਲੋਕਾਂ ਨੂੰ ਸੁਣਾਈ ਜਾਵਾਂਗੇ, ਉਹਨਾਂ ਦਾ ਧਿਆਨ ਫਿਰ ਉਹ ਸੁਣਨ ਦੇ ਵਿੱਚ ਨਹੀਂ ਰਹਿੰਦਾ, ਉਹ ਬੋਰ ਹੋ ਜਾਂਦੇ। ਸੋ ਗੱਲਾਂ ਤਾਂ ਜੋ ਪਹਿਲਾਂ ਬੁਲਾਰੇ ਕਹਿ ਕੇ ਗਏ ਆ, ਜੇ ਉਹਨਾਂ ਨੂੰ ਹੀ ਆਪਾਂ ਆਪਣੀ ਜ਼ਿੰਦਗੀ 'ਚ ਢਾਲ ਲਈਏ, ਸੁਣ ਲਈਏ, ਉਹਨਾਂ ਤੇ ਚੱਲ ਪਈਏ, ਤਾਂ ਹੋਰ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈ। ਪਰ ਫਿਰ ਵੀ ਜੋ ਸਾਡੇ ਬੁਲਾਰੇ ਪਹਿਲਾਂ ਗੱਲਾਂ ਕਹਿ ਕੇ ਗਏ ਹਨ, ਮੈਂ ਉਹਨਾਂ ਨੂੰ ਰਿਪੀਟ ਨਾ ਕਰਦਾ ਹੋਇਆ ਉਹਨਾਂ ਤੋਂ ਜਿਹੜੀਆਂ ਗੱਲਾਂ ਰਹਿ ਗਈਆਂ ਆ, ਉਹਨਾਂ ਨੂੰ ਹੀ ਕਰਨਾ ਵਾਜਬ ਠੀਕ ਸਮਝੂੰਗਾ। ਸਾਥੀਓ, ਬਾਬਾ ਸਾਹਿਬ ਨੇ ਕਿਹਾ ਹੈ ਕਿ ਕੀਮਤ ਚੁਕਾਏ ਬਿਨਾ ਪਰਿਵਰਤਨ ਸੰਭਵ ਨਹੀਂ ਹੈ। ਕੀਮਤ ਚੁਕਾਏ ਬਿਨਾ ਪਰਿਵਰਤਨ ਸੰਭਵ ਨਹੀਂ ਹੈ। ਜੇਕਰ ਤੁਸੀਂ ਪਰਿਵਰਤਨ ਚਾਹੁੰਦੇ ਹੋ, ਤਬਦੀਲੀ ਚਾਹੁੰਦੇ ਹੋ, ਚੇਂਜ ਚਾਹੁੰਦੇ ਹੋ, ਟਰਾਂਸਫਰਮੇਸ਼ਨ ਚਾਹੁੰਦੇ ਹੋ, ਤਾਂ ਤੁਹਾਨੂੰ ਕੁਰਬਾਨੀ, ਤਿਆਗ ਕਰਨਾ ਪਵੇਗਾ। ਕਦੀ ਨਜ਼ਰ ਮਾਰਿਓ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਕਿ ਇਸ ਸਮਾਜਿਕ ਪਰਿਵਰਤਨ ਔਰ ਆਰਥਿਕ ਮੁਕਤੀ ਦੇ ਅੰਦੋਲਨ ਦੇ ਵਿੱਚ ਸਾਡੇ ਦਾਦੇ, ਪੜਦਾਦਿਆਂ, ਨੁੱਕੜ ਦਾਦਿਆਂ ਨੇ ਕੀਮਤ ਚੁਕਾਈ ਕਿ ਨਹੀਂ ਚੁਕਾਈ? ਉਂਗਲਾਂ ਤੇ ਗਿਣਨ ਵਾਲੇ ਨਾਮ ਨਜ਼ਰ ਆਉਣਗੇ, ਉਂਗਲਾਂ ਤੇ। ਤਾਂ ਅਸੀਂ ਪਰਿਵਰਤਨ ਚਾਹੁੰਦੇ ਹਾਂ, ਤਬਦੀਲੀ ਚਾਹੁੰਦੇ ਹਾਂ।
ਜੇ ਅੱਜ ਇਸ ਭਾਰਤ ਦੇ ਵਿੱਚ ਇਸ ਦੇਸ਼ ਦੇ ਦਲਿਤਾਂ, ਪਛੜਿਆਂ, ਆਦੀਵਾਸੀਆਂ, ਧਾਰਮਿਕ ਘੱਟ ਗਿਣਤੀਆਂ ਨੂੰ ਮਨੁੱਖੀ ਅਧਿਕਾਰ ਮਿਲੇ ਹਨ, ਉਹਨਾਂ ਨੂੰ ਬਰਾਬਰਤਾ ਮਿਲੀ ਹੈ, ਅਨਿਆਂ ਤੋਂ ਛੁਟਕਾਰਾ ਮਿਲਿਆ ਹੈ, ਤਾਂ ਉਹਦੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੀਮਤ ਚੁਕਾਈ। ਕੀਮਤ ਵੀ ਐਡੀ ਵੱਡੀ ਚੁਕਾਈ, ਕੋਈ ਆਮ ਬੰਦਾ ਚੁਕਾ ਨਹੀਂ ਸਕਦਾ। ਬਾਬਾ ਸਾਹਿਬ ਦੇ ਚਾਰ ਬੱਚੇ 2.5 ਸਾਲ ਦੀ ਉਮਰ ਤੋਂ ਵੀ ਘੱਟ, 2.5 ਸਾਲ ਤੋਂ ਜ਼ਿਆਦਾ ਨਹੀਂ ਜੀ ਸਕੇ। ਉਹ ਇਸ ਸਮਾਜਿਕ ਪਰਿਵਰਤਨ ਔਰ ਆਰਥਿਕ ਮੁਕਤੀ ਦੇ ਅੰਦੋਲਨ ਦੇ ਵਿੱਚ ਉਹਨਾਂ ਤੋਂ ਵਿਛੜ ਗਏ। ਉਹਨਾਂ ਦੀ ਧਰਮ ਪਤਨੀ, ਜਿਹਨੇ ਨੇ ਪਾਥੀਆਂ ਪੱਥ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਵਿਦੇਸ਼ਾਂ ਦੇ ਵਿੱਚ ਪੜ੍ਹਨ ਦੇ ਵਿੱਚ ਆਰਥਿਕ ਸਹਿਯੋਗ ਵੀ ਕੀਤਾ, ਪਰਿਵਾਰ ਵੀ ਚਲਾਇਆ, ਕਦੀ ਉਹਨਾਂ ਨੇ ਸ਼ਿਕਾਇਤ ਨਹੀਂ ਬਾਬਾ ਸਾਹਿਬ ਨੂੰ ਕੀਤੀ ਕਿ ਅੱਜ ਤੁਹਾਡੇ ਬੱਚੇ ਭੁੱਖੇ ਹੀ ਸੌਂ ਗਏ, ਮੈਂ ਵੀ ਭੁੱਖੀ ਹੀ ਸੌਂ ਗਈ, ਕੱਪੜਾ ਨਹੀਂ ਹੈ, ਦਵਾਈ ਨਹੀਂ ਹੈ। ਕਿੰਨੀਆਂ ਤੰਗੀਆਂ ਤੁਰਸ਼ੀਆਂ ਸਹਿ ਕੇ ਉਹ ਇਸ ਸੰਸਾਰ ਤੋਂ ਚਲੇ ਗਈ। ਬਾਬਾ ਸਾਹਿਬ ਕਹਿੰਦੇ, ਇੱਕ ਹਫ਼ਤਾ ਜਦੋਂ ਰਮਾ ਬਾਈ ਅੰਬੇਡਕਰ ਦੀ ਡੈਥ ਹੋਈ, ਉਹ ਭਗਵਾਂ ਚੋਲਾ ਪਾ ਕੇ ਕਮਰੇ ਦੇ ਅੰਦਰ ਆਪਣੇ ਆਪ ਨੂੰ ਬੰਦ ਕਰਕੇ ਬੈਠ ਗਏ ਕਿ ਮੇਰੇ 'ਚ ਹੁਣ ਇੰਨੀ ਹਿੰਮਤ ਨਹੀਂ ਰਹੀ ਕਿ ਮੈਂ ਹੋਰ ਸੰਘਰਸ਼ ਕਰਾਂ। ਇਸ ਸੰਘਰਸ਼ ਦੇ ਵਿੱਚ ਮੈਂ ਆਪਣੇ ਜਾਨ ਤੋਂ ਪਿਆਰੇ ਬੱਚੇ, ਆਪਣੀ ਜਾਨ ਤੋਂ ਪਿਆਰੀ ਧਰਮ ਪਤਨੀ ਵੀ ਗਵਾ ਲਈ। ਪਰ ਉਹਨਾਂ ਦੇ ਪੈਰੋਕਾਰ, ਉਹਨਾਂ ਨੇ ਆ ਕੇ ਵਾਸਤਾ ਪਾਇਆ ਬਾਬਾ ਸਾਹਿਬ ਨੂੰ ਕਿ ਬਾਬਾ ਸਾਹਿਬ, ਤੁਹਾਡੇ ਤੋਂ ਬਿਨਾਂ ਸਾਡਾ ਰਾਹ ਬਸੇਰਾ ਕੌਣ ਹੋਵੇਗਾ? ਸਾਡੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਵਾਲਾ ਇਸ ਸੰਸਾਰ ਦੇ ਵਿੱਚ ਤੁਹਾਡੇ ਤੋਂ ਇਲਾਵਾ ਸਾਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਤਾਂ ਬਾਬਾ ਸਾਹਿਬ ਨੇ ਫਿਰ ਹੌਸਲਾ ਕੀਤਾ, ਫਿਰ ਮੈਦਾਨ ਦੇ ਵਿੱਚ ਕੁੱਦੇ। ਸਾਥੀਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਦੋਂ ਉਹਨਾਂ ਨੂੰ ਪਾਰਸੀਆਂ ਦੀ ਸਰਾਂ ਦੇ ਵਿੱਚੋਂ ਸਵੇਰ ਨੂੰ 2 ਵਜੇ ਹਥਿਆਰਬੰਦ ਗੁੰਡਿਆਂ ਨੇ ਦਰਵਾਜ਼ਾ ਖੜਕਾ ਕੇ ਉਹਨਾਂ ਨੂੰ ਧਮਕੀ ਭਰੇ ਲਹਿਜੇ 'ਚ ਕਿਹਾ ਸੀ ਕਿ ਜੇਕਰ ਤੂੰ 2 ਘੰਟੇ 'ਚ ਸਰਾਂ ਖਾਲੀ ਨਾ ਕੀਤੀ ਤਾਂ ਤੈਨੂੰ ਜਾਨ ਤੋਂ ਹੱਥ ਧੋਣੇ ਪੈਣਗੇ। ਤਾਂ ਬਾਬਾ ਸਾਹਿਬ ਪੂਰੇ ਬੜੌਦਾ ਰਿਆਸਤ ਦੇ ਵਿੱਚ ਜਿਨ੍ਹਾਂ ਨੂੰ ਕਿਸੇ ਨੇ ਕਿਰਾਏ ਤੇ ਕਮਰਾ ਨਹੀਂ ਦਿੱਤਾ, ਉਹ ਸੜਕਾਂ ਤੇ ਸੌਂਦੇ ਰਹੇ। ਐਡੀ ਵੱਡੀ ਕੀਮਤ ਚੁਕਾਈ ਬਾਬਾ ਸਾਹਿਬ ਨੇ। ਬਾਬਾ ਸਾਹਿਬ ਜਦੋਂ ਦੁਨੀਆ ਤੋਂ ਗਏ, ਉਹਨਾਂ ਦੇ ਸਿਰ ਦੇ ਉੱਤੇ 30,000 ਰੁਪਏ ਦਾ ਕਰਜ਼ਾ ਸੀ। ਕੋਈ ਦੋ ਬੈਂਕ ਅਕਾਊਂਟ ਸੀ, ਗ੍ਰਿਡਲੈਂਡ ਬੈਂਕ ਤੇ ਸਟੇਟ ਬੈਂਕ ਆਫ ਇੰਡੀਆ, ਦੋਨਾਂ 'ਚ ਕੋਈ ਪੈਸਾ ਨਹੀਂ ਸੀ। ਇੰਗਲੈਂਡ ਦੇ ਵਿੱਚ ਰਹਿੰਦਿਆਂ 9 ਪੌਂਡ ਮਹੀਨੇ ਦੇ ਉੱਤੇ ਗੁਜ਼ਾਰਾ ਕਰਦੇ ਰਹੇ। ਅੱਠਵੀਂ ਜਮਾਤ ਤੱਕ ਲੰਗੋਟੀ ਲਾ ਕੇ ਸਕੂਲ 'ਚ ਜਾਂਦੇ ਰਹੇ। ਜਿਨ੍ਹਾਂ ਨੂੰ ਸਕੂਲ ਦੇ ਵਿੱਚ ਕਲਾਸਰੂਮ 'ਚ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ, ਐਨੀ ਵੱਡੀ ਕੀਮਤ ਚੁਕਾ ਕੇ ਤੁਹਾਨੂੰ ਆਹ ਸਾਰੇ ਅਧਿਕਾਰ ਲੈ ਕੇ ਦੇ ਕੇ ਗਏ ਆ ਕਿ ਅਸੀਂ ਅੱਜ ਆਲੀਸ਼ਾਨ ਮਹਿਲਾਂ ਦੇ ਵਿੱਚ ਵਾਸਾ ਕਰ ਰਹੇ ਹਾਂ। ਆਹ ਮੇਰੀਆਂ ਮਾਤਾਵਾਂ ਬੈਠੀਆਂ, ਉਹ ਕਹਿੰਦੇ ਹੁੰਦੇ ਸੀ ਕਿ ਘਾਈ ਦੇ ਪੁੱਤ ਨੇ ਤਾਂ ਘਾਹ ਹੀ ਖੋਤਣਾ ਆ, ਘਾਈ ਦੇ ਪੁੱਤ ਨੇ ਘਾਹ ਹੀ ਖੋਤਣਾ, ਇਹਨੇ ਕਿਹੜਾ ਪਟਵਾਰੀ ਲੱਗ ਜਾਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਘਰਸ਼ ਦੀ ਬਦੌਲਤ ਅੱਜ ਘਾਹ ਖੋਤਣ ਵਾਲੀ ਮਾਂ ਦੀ ਕੁੱਖ ਦੇ ਵਿੱਚੋਂ ਘਾਈ ਨਹੀਂ ਪੈਦਾ ਹੋ ਰਿਹਾ, ਡੀਸੀ ਪੈਦਾ ਹੋ ਰਹੇ ਆ, ਐਸਐਸਪੀ ਪੈਦਾ ਹੋ ਰਹੇ ਆ। ਅੱਜ ਉਸ ਮਾਂ ਦੀ ਕੁੱਖ ਚੋਂ ਜਨਮ ਲੈਣ ਵਾਲੇ ਬੱਚੇ ਡੀਸੀ ਪੈਦਾ ਹੋ ਰਹੇ, ਐਸਐਸਪੀ ਪੈਦਾ ਹੋ ਰਹੇ ਔਰ ਇਸ ਦੇਸ਼ ਦੇ ਵਿੱਚ ਜਿਹਨਾਂ ਨੂੰ ਕੋਈ ਚਪੜਾਸੀ ਨਹੀਂ ਰੱਖਦਾ ਸੀ, ਉਹ ਇਸ ਦੇਸ਼ ਦੇ ਰਾਸ਼ਟਰਪਤੀ ਬਣਨ ਤੱਕ ਕਾਮਯਾਬ ਹੋਏ ਆ। ਇਸ ਦੇਸ਼ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਬਣਨ ਦੇ ਵਿੱਚ ਕਾਮਯਾਬ ਹੋਏ ਆ। ਐਡੀ ਵੱਡੀ ਕੁਰਬਾਨੀ ਸੀ ਬਾਬਾ ਸਾਹਿਬ ਦੀ। ਬਾਬਾ ਸਾਹਿਬ ਨੂੰ ਜ਼ਿੰਦਗੀ 'ਚ ਤਿੰਨ ਆਫਰਾਂ ਆਈਆਂ। ਬਾਬਾ ਸਾਹਿਬ ਨੂੰ ਕਹਿੰਦੇ, ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ 'ਚ ਡੀਪੀਆਈ ਲਗਾ ਦਿੰਦੇ ਆ। ਬਾਬਾ ਸਾਹਿਬ ਨੂੰ ਦੂਜੀ ਆਫਰ ਆਈ, ਕਹਿੰਦੇ ਤੁਹਾਨੂੰ ਸੈਸ਼ਨ ਜੱਜ ਲਗਾ ਦਿੰਦੇ ਆ। ਤੀਜੀ ਆਫਰ ਆਈ, ਹਾਈ ਕੋਰਟ ਦਾ ਜੱਜ ਲਗਾ ਦਿੰਦੇ ਆ। ਤਾਂ ਬਾਬਾ ਸਾਹਿਬ ਕਹਿੰਦੇ, ਉਹਨਾਂ ਸਮਿਆਂ 'ਚ ਮੇਰੀ ਮਹੀਨਾਵਾਰ ਆਮਦਨ 200 ਰੁਪਈਆ ਵੀ ਨਹੀਂ ਸੀ, ਤੇ ਜੇਕਰ ਮੈਂ ਉਹ ਅਹੁਦਿਆਂ ਦੇ ਉੱਤੇ ਆਪਣੀ ਸਹਿਮਤੀ ਦੇ ਦਿੰਦਾ ਤਾਂ ਮੇਰੀਆਂ ਸੱਤ ਕੁਲਾਂ ਤੱਕ ਕੋਈ ਸਾਨੂੰ ਆਰਥਿਕ ਤੰਗੀ ਨਹੀਂ ਸੀ ਹੋਣੀ। ਪਰ ਕਦੀ ਸੋਚ ਕੇ ਦੇਖੋ, ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੱਜ ਲੱਗ ਜਾਂਦੇ ਤਾਂ ਤੁਹਾਡੇ ਦੇ ਵਿੱਚੋਂ ਕੋਈ ਵਕੀਲ, ਇੰਜੀਨੀਅਰ, ਡਾਕਟਰ ਉਹ ਨਹੀਂ ਲੱਗ ਸਕਦਾ ਸੀ। ਬਾਬਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਤੁਹਾਡੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਲਾਈ। ਔਰ ਜਦੋਂ ਲੰਡਨ ਰਾਊਂਡ ਟੇਬਲ ਕਾਨਫਰੰਸ ਦੇ ਵਿੱਚ ਤੀਜੀ 'ਚ ਜਾਣਾ ਸੀਗਾ ਤਾਂ ਉਹਨਾਂ ਦਾ ਬੱਚਾ ਰਾਜ ਰਤਨ ਕਿੰਨਾ ਬਿਮਾਰ ਸੀ। ਉਹ ਕਹਿੰਦੇ, ਰਮਾ ਕਹਿੰਦੀ ਨਾ ਜਾਓ। ਉਹ ਕਹਿੰਦਾ, ਜੇ ਮੈਂ ਨਾ ਗਿਆ ਇੱਥੇ ਤਾਂ ਇੱਕ ਮਰਨਾ ਆ, ਜੇ ਨਾ ਗਿਆ ਤਾਂ ਇਸ ਸਮਾਜ ਦੇ ਕਰੋੜਾਂ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਖਤਰੇ 'ਚ ਪੈ ਜਾਵੇਗਾ। ਇਦੂੰ ਵੱਡੀ ਕੀਮਤ ਚੁਕਾ ਸਕਦਾ ਕੋਈ? ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆ ਭਾਰਤ ਦੀ ਔਰਤ ਦੇ ਅਧਿਕਾਰਾਂ ਦੇ ਲਈ ਜਦੋਂ ਉਹ 1951-52 ਦੇ ਵਿੱਚ ਇਸ ਦੇਸ਼ ਦੇ ਲਾਅ ਮਿਨਿਸਟਰ ਸੀਗੇ, ਤਾਂ ਇਹ ਉਹਦੇ ਵਿੱਚ ਹਿੰਦੂ ਕੋਡ ਬਿੱਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਇਸ ਦੇਸ਼ ਦੀਆਂ ਔਰਤਾਂ ਨੂੰ ਵਿਆਹ ਕਰਾਉਣ ਦਾ ਅਧਿਕਾਰ ਸੀ, ਇਸ ਦੇਸ਼ ਦੀ ਔਰਤ ਨੂੰ ਤਲਾਕ ਦੇਣ ਦਾ ਅਧਿਕਾਰ ਸੀ, ਬੱਚਾ ਗੋਦ ਲੈਣ ਦਾ ਅਧਿਕਾਰ ਸੀ, ਆਪਣੇ ਬਾਪ ਦੀ ਜਾਇਦਾਦ ਦੇ ਵਿੱਚੋਂ ਹਿੱਸਾ ਲੈਣ ਦਾ ਅਧਿਕਾਰ ਸੀ। ਤਾਂ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਉਹ ਹਿੰਦੂ ਕੋਡ ਬਿੱਲ ਪਾਸ ਨਹੀਂ ਹੋਣ ਦਿੱਤਾ। ਤਾਂ ਬਾਬਾ ਸਾਹਿਬ ਨੇ ਇਸ ਔਰਤ ਜਾਤੀ ਦੇ ਅਧਿਕਾਰਾਂ ਲਈ ਕਾਨੂੰਨ ਮੰਤਰੀ ਦੇ ਅਸਤੀਫੇ ਤੋਂ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਕਿ ਜਿਸ ਦੇਸ਼ ਦੇ ਹੁਕਮਰਾਨ ਇਸ ਦੇਸ਼ ਦੀ ਔਰਤ ਨੂੰ ਬਰਾਬਰਤਾ ਦਾ ਅਧਿਕਾਰ ਦੇਣ ਲਈ ਤਿਆਰ ਨਹੀਂ, ਮੈਂ ਉਸ ਦੇਸ਼ ਦਾ ਕਾਨੂੰਨ ਮੰਤਰੀ ਰਹਿਣਾ ਪਸੰਦ ਨਹੀਂ ਕਰਦਾ। ਇਹ ਤੋਂ ਵੱਡੀ ਕੁਰਬਾਨੀ ਹੋਰ ਕਿਹੜੀ ਹੋ ਸਕਦੀ ਹੈ? ਇਹ ਤੋਂ ਵੱਡੀ ਕੀਮਤ ਹੋਰ ਕੀ ਚੁਕਾਈ ਜਾ ਸਕਦੀ ਹੈ ਤੁਹਾਡੇ ਲਈ?